ਹਾਂਜੀ ਦੋਸਤੋ, ਆਪਾਂ ਖੜੇ ਹਾਂ ਜੀ ਦਿੜਬੇ ਪ੍ਰੇਮ ਆਰਟਸ ਵਾਲਿਆਂ ਦੇ। ਜਿਹੜਾ ਬਾਈ ਨੇ ਆਫਰ ਲਾਇਆ ਹੋਇਆ ਸੀ 599 ਵਿੱਚ ਵੀ ਮੋਟਰਸਾਈਕਲ ਲੈਮੀਨੇਸ਼ਨ ਕਰਕੇ ਦੇਣੀ ਆ। ਪਹਿਲਾ ਆਫਰ ਹੈਗਾ ਸੀ ਦੀਵਾਲੀ ਤੱਕ ਤੇ ਹੁਣ ਕਰਤਾ ਬਾਈ ਨੇ ਉਹ 1 ਤਰੀਕ ਤੱਕ। ਬਾਈ ਜੀ, 1 ਤਰੀਕ ਤੱਕ ਆਫਰ ਕਰਿਆ, ਕਦੇ ਪੇਪਰ ਤਾਂ ਨਹੀਂ ਜਾਲੀ ਵਰਤਣ ਲੱਗੇ?
ਨਾ ਨਾ ਜੀ।
ਦੇਖੀ ਕਿਤੇ ਬਾਈ, ਕਿਤੇ ਲੋਕ ਲਾਂਭਾ ਦੇਣ ਮੈਨੂੰ ਆ ਕੇ।
ਨਾ ਨਾ ਜੀ, ਆਪਾਂ ਬੈਠੇ ਆਂ ਜੀ, ਕੋਈ ਦਿੱਕਤ ਨਾ।
ਦੇਖ ਲੈ, ਉਹੀ ਕੰਮ ਨਾ ਹੋ ਜਾਏ ਕਿਤੇ।
ਨਾ, ਮਤਲਬ ਨਹੀਂ ਜੀ।
ਲਓ ਜੀ, ਬਾਈ ਕਹਿੰਦਾ ਪੇਪਰ ਕੋਈ ਜਾਲੀ ਨਹੀਂ ਵਰਤਣਾ ਹੈਗਾ। ਕਾਰਨ ਕੀ ਹੈ? ਕਹਿੰਦੇ ਲੋਕਾਂ ਦਾ ਪਿਆਰ ਇੰਨਾ, ਲੋਕ ਫੋਨ ਕਰਦੇ ਨੇ, ਕਹਿੰਦੇ ਅਸੀਂ ਰਹਿ ਗਏ, ਅਸੀਂ ਰਹਿ ਗਏ, ਵੀ ਕੰਮ ਪੂਰਾ ਨਹੀਂ ਹੋ ਰਿਹਾ। ਉਹਦੇ ਕਰਕੇ ਕੀ ਆ ਵੀ ਜਿਹੜਾ ਹੁਣ ਇਹ ਆਫਰ ਦੀਵਾਲੀ ਤੱਕ ਸੀ, ਉਹ ਆਪਾਂ ਨੇ ਕਰਤਾ ਜੀ ਹੁਣ 1 ਤਰੀਕ ਤੱਕ। ਤੁਸੀਂ ਦੇਖ ਲਓ, ਪੰਜ ਸੱਤ ਮੋਟਰਸਾਈਕਲ ਅੰਦਰ ਵੀ ਖੜੇ ਨੇ, ਬਾਕੀ ਆਹ ਵੇਟਿੰਗ 'ਚ ਪਏ ਨੇ ਸਾਰੇ ਇੱਧਰ। ਤੇ ਪ੍ਰੇਮ ਬਾਈ, ਕਿੰਨੇ ਕੁ ਕੱਢਤੇ ਹੁਣ ਤੱਕ?
ਅਸੀਂ ਕੱਢਤਾ ਜੀ 100 ਤੋਂ ਪਲੱਸ ਜੀ।
100 ਤੋਂ ਪਲੱਸ। ਲੋਕਾਂ ਦਾ ਪਿਆਰ ਵਧੀਆ ਮਿਲ ਰਿਹਾ ਤੇ ਜਿਹੜੇ ਬੰਦੇ ਰਹਿੰਦੇ ਨੇ ਹੁਣ ਉਹਨਾਂ ਨੂੰ ਦੱਸ ਦੋ ਆਉਣਾ ਕਿੱਥੇ ਆ?
ਹਾਂਜੀ, ਬਹੁਤ ਫੁੱਲ ਜੀ। ਪ੍ਰੇਮ ਆਰਟਸ ਦਿੜਬਾ ਜੀ, ਵਿਸ਼ਵਕਰਮਾ ਮਾਰਕੀਟ ਜੀ।
ਹਾਂ ਹਾਂਜੀ ਹਾਂ, ਠੀਕ ਹੈ।
ਤੇ ਇੱਕ ਬੇਨਤੀ ਹੋਰ ਆ ਜੀ, ਤੇ ਆਪਾਂ ਹੁਣ ਤੁਹਾਡੇ ਪਿਆਰ ਨਾਲ, ਭਾਈਆਂ ਦੇ ਸਹਿਯੋਗ ਨਾਲ ਪਹਿਲਾਂ ਸਟਿੱਕਰ ਫ੍ਰੀ ਲਾਇਆ ਸੀ, ਹੁਣ ਸਟਿੱਕਰ ਦੇ ਨਾਲ ਨਾਲ ਇੱਕ ਡੋਰੀ ਵੀ ਫ੍ਰੀ ਦੇਵਾਂਗੇ ਜੀ।
ਲਓ ਜੀ, ਬਾਈ ਕਹਿੰਦਾ ਪਹਿਲਾਂ ਕੱਲਾ ਸਟਿੱਕਰ ਫ੍ਰੀ ਕਰਿਆ ਤੀ ਤੇ ਇੱਕ ਹੁਣ ਬਾਈ ਕਹਿੰਦਾ ਡੋਰੀ ਫ੍ਰੀ ਦੇਵਾਂਗੇ।
1 ਤਰੀਕ ਤੋਂ ਜੀ।
ਰੇਟ ਕੋਈ ਵੱਧ ਨਹੀਂ ਹੈਗਾ, 599 ਵਿੱਚ ਕਰੂ ਸਾਰਾ ਕੁਝ ਬਾਈ। ਤੇ ਪੇਪਰ ਕੋਈ ਜਾਲੀ ਨਹੀਂ ਵਰਤਿਆ ਜਾਊਗਾ। ਜੇ ਕਿਸੇ ਦੇ ਮਨ 'ਚ ਇਹ ਪੇਪਰ ਜਾਲੀ ਆ, ਪੇਪਰ ਚੈੱਕ ਕਰ ਲੈ, ਬਾਜ਼ਾਰ 'ਚ ਦਿਖਾ ਦੇ, ਫੇਰ ਕੰਮ ਕਰਵਾ ਲੈ।
ਹਾਂਜੀ, ਫੁੱਲ ਜ਼ਿੰਮੇਵਾਰੀ ਜੀ।
ਠੀਕ ਆ ਬਾਈ, ਠੀਕ ਆ ਜੀ, ਧੰਨਵਾਦ ਸਾਰਿਆਂ ਦਾ।
ਧੰਨ।